ਮੁੱਖ ਮੰਤਰੀ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ। ਮੈਰੀਟੋਰੀਅਸ ਟੀਚਰ ਯੂਨੀਅਨ ਜਿੰਦਾਬਾਦ, ਮੈਰੀਟੋਰੀਅਸ ਟੀਚਰ ਯੂਨੀਅਨ ਜਿੰਦਾਬਾਦ, ਮੈਰੀਟੋਰੀਅਸ ਟੀਚਰ ਯੂਨੀਅਨ ਜਿੰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੀਚਰਾਂ ਨੂੰ ਪਿੱਛੇ ਧਕੇਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਟੀਚਰਾਂ ਨੂੰ ਪਿੱਛੇ ਧਕੇਲਣ ਵਾਲੀ ਸਰਕਾਰ ਕਰੋ ਸਿਆਪਾ, ਹਾਏ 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 ਸਿਆਪਾ, ਹਾਏ ਹਾਏ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਸਿਆਪਾ, ਹਾਏ ਹਾਏ। ਬਰਬਾਦ ਸਿਆਪਾ ਕਰੋ, ਹਾਏ ਹਾਏ।
ਸਰ, ਬੇਸਿਕਲੀ ਸਾਡੀ ਇੱਕੋ ਹੀ ਡਿਮਾਂਡ ਹੈ ਔਰ ਪਿਛਲੇ ਗਿਆਰਾਂ ਸਾਲ ਦੀ ਇਹੀ ਚੱਲ ਰਹੀ ਹੈ। ਪਹਿਲੇ ਵਾਲੀ ਸਰਕਾਰਾਂ ਦੇ ਅ, ਅੱਗੇ ਵੀ ਆਪਾਂ ਇਹੀ ਡਿਮਾਂਡ ਰੱਖੀ ਸੀ ਤੇ ਰਾਈਟ now ਇਸ ਸਰਕਾਰ ਦੇ ਅੱਗੇ ਵੀ ਆਪ ਸਾਡੀ ਇਹੀ ਡਿਮਾਂਡ ਹੈ to regular regularize the meritorious staff in the Department of Education. ਇਹਦੇ ਇਲਾਵਾ ਸਾਡੀ ਕੋਈ ਡਿਮਾਂਡ ਹੋਰ ਨਹੀਂ ਹੈ।
ਅੱਜ ਆਏ ਸੀਗੇ, ਪੁਲਿਸ ਵੱਲੋਂ ਵੀ ਧੱਕਾ ਮੁੱਕੀ ਗਈ ਹੈ, ਕੀ ਕਹਿਣਾ?
ਬਿਲਕੁਲ। ਦੇਖੋ ਜੀ, ਜਦੋਂ ਸੁਣਵਾਈ ਕਿਸੇ ਵੀ ਪੱਖ ਤੇ ਨਾ ਹੋਵੇ ਤਾਂ ਬੰਦਾ ਮਜਬੂਰ ਹੋ ਜਾਂਦਾ ਹੈ। ਅ, ਸਾਡੀ ਵੀ ਕੋਈ ਪੁਲਿਸ ਦੇ ਨਾਲ ਕੋਈ ਖੈਬਾਜੀ ਤਾਂ ਹੈ ਨਹੀਂ ਵੀ ਇਹਨਾਂ ਦੇ ਨਾਲ ਆਪਾਂ ਆ ਕੇ ਭਿੜ ਜਾਈਏ। ਐਜੂਕੇਸ਼ਨ ਮਿਨਿਸਟਰ ਕੋਲ ਜਾਓ ਤਾਂ ਉਹ ਕਹਿੰਦੇ ਵੀ ਮੇਰੇ ਕੋਲ ਕੋਈ ਪਾਵਰ ਨਹੀਂ ਹੈਗੀ, ਤੁਸੀਂ ਸੀਐਮ ਨਾਲ ਗੱਲ ਕਰੋ, ਪਾਵਰ ਉਹਨਾਂ ਕੋਲ ਹੈ। ਵਿੱਤ ਮੰਤਰੀ ਕੋਲ ਜਾਂਦੇ ਆ, ਉਹ ਜਾਂ ਤਾਂ ਸਾਡੀ ਮੀਟਿੰਗਸ ਪੋਸਟਪੋਨ ਕਰਦੇ ਰਹਿੰਦੇ ਨੇ ਤੇ ਜਾਂ ਸਾਡੀ ਸੁਣਵਾਈ ਨਹੀਂ ਹੈਗੀ। ਸੀਐਮ ਸਰ ਜਿਹੜੇ ਸਾਡੇ ਸਕੂਲਸ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਬਾਈ ਰੂਲ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਨੀ ਹੁੰਦੀ ਹੈ, ਬੀਓਜੀ ਦੇ ਥਰੂ ਕਰ ਲਓ ਜਾਂ ਵੈਸੇ ਕਹਿ ਲਓ, ਲੇਕਿਨ ਅੱਜ ਤੱਕ ਉਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਨਹੀਂ ਕੀਤੀ। ਜਦ ਸਾਨੂੰ ਕੋਈ ਮੰਤਰੀ ਸੁਣਨ ਨੂੰ ਨਹੀਂ ਰਾਜੀ ਤੇ ਦੂਜੇ ਪਾਸੇ ਇਹ ਕਹਿੰਦੇ ਨੇ ਜੀ ਸਾਡੇ ਸਾਰੇ ਦਰਵਾਜ਼ੇ ਖੁੱਲੇ ਨੇ, ਤਾਂ ਮੈਨੂੰ ਉਹ ਦਰਵਾਜ਼ਾ ਹੀ ਦੱਸ ਦਿਓ ਵੀ ਕਿਹੜਾ ਦਰਵਾਜ਼ਾ ਹੈ ਜਿਹੜਾ ਜਿਹੜਾ ਤੁਹਾਡਾ ਖੁੱਲ੍ਹਾ ਹੈ, ਜਿੱਥੋਂ ਜਾ ਕੇ ਆਪਾਂ ਗੱਲ ਕਰ ਸਕਦੇ ਹਾਂ, ਕਿਉਂਕਿ ਬਾਕੀ ਦਰਵਾਜ਼ੇ ਸਾਨੂੰ ਕੋਈ ਨ- ਨਜ਼ਰ ਨਹੀਂ ਆ ਰਹੇ। ਫਿਰ ਸਾਡੇ ਕੋਲ ਇੱਕੋ ਇੱਕ ਇਹੀ ਤਰੀਕਾ ਬਚਦਾ ਕਿ ਆਪਾਂ Sangrur ਆ ਜਾਈਏ, ਇਹਨਾਂ ਨਾਲ ਭਿੜੀਏ ਤੇ ਇਹਨਾਂ ਤੋਂ ਮੀਟਿੰਗ ਲੈ ਕੇ ਜਾਈਏ।
ਸਰ, ਜਦੋਂ ਦੋ ਹਜ਼ਾਰ ਬਾਈ ਵਿੱਚ ਆਪ ਸਰਕਾਰ ਆਈ ਸੀ, ਵਾਕਈ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਕਿ ਐਜੂਕੇਸ਼ਨ ਦੇ ਨਾਮ ਤੇ ਅ, ਸਰਕਾਰ ਇਹ ਆਈ ਹੈ ਤੇ ਐਜੂਕੇਸ਼ਨ ਦਾ ਜ਼ਰੂਰ ਭਲਾ ਕਰੇਗੀ। ਬਟ ਅੱਜ ਬੜੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ ਕਿ ਅ, ਗਿਆਰਾਂ ਸਾਢੇ ਗਿਆਰਾਂ ਸੌ ਦਿਨ ਹੋ ਚੁੱਕੇ ਹਨ, ਬਟ ਸਰਕਾਰ ਨੇ ਐਜੂਕੇਸ਼ਨ ਦੇ ਨਾਮ ਤੇ ਸਿਰਫ ਫਰਾਡ ਹੀ ਕੀਤਾ ਹੈ। ਉਹਨਾਂ ਨੇ ਸਿੱਖਿਆ ਕ੍ਰਾਂਤੀ ਦਾ ਪ੍ਰਚਾਰ ਕੀਤਾ, ਬਟ ਇਹ ਸਾਰੀ ਸਿੱਖਿਆ ਕ੍ਰਾਂਤੀ ਬਿਲਕੁਲ ਫੋਕੀ ਹੈ, ਨਕਾਰਾ ਹੈ। ਸਾਡੇ ਸ- ਸਾਡੇ ਸਕੂਲ ਦੇ ਟੀਚਰ ਇੰਨੇ ਬਿਹਤਰ ਨਤੀਜੇ ਨਤੀਜੇ ਹਰ ਸਾਲ ਦੇ ਰਹੇ ਹਨ, ਬਟ ਕੋਈ ਸਾਰ ਨਹੀਂ ਲੈ ਰਹੀ ਇਹ ਸਰਕਾਰ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅ, ਇਹਨਾਂ ਨੇ ਸਕੂਲ ਆਫ ਐਮੀਨੈਂਸ ਖੋਲ੍ਹੇ ਸੀ, ਇੱਕ ਸੌ ਸਤਾਰਾਂ ਐਮੀਨੈਂਸ ਸਕੂਲ ਇਹਨਾਂ ਨੇ ਖੋਲ੍ਹੇ ਆ, ਜਿਨ੍ਹਾਂ ਵਿੱਚੋਂ ਸਿਰਫ ਔਰ ਸਿਰਫ ਦੋ ਮੈਰਿਟਸ ਜਿਹੜੀਆਂ ਆਈਆਂ ਤੇ ਸਾਡੇ ਸਕੂਲ ਜਿਹੜੇ ਸਿਰਫ ਦਸ ਸਕੂਲ ਹਨ ਮੈਰੀਟੋਰੀਅਸ ਸਕੂਲ, ਉਹਨਾਂ ਵਿੱਚੋਂ ਅਸੀਂ ਦਸ ਸਕੂਲਾਂ ਵਿੱਚੋਂ ਸੈਂਤੀ ਮੈਰਿਟਸ ਪ੍ਰੋਡਿਊਸ ਕੀਤੀਆਂ। ਜੇਕਰ ਇਕਤਾਲੀ ਬੱਚੇ ਆਈਆਈਟੀ 'ਚ ਸਿਲੈਕਟ ਹੋਏ, ਉਹਨਾਂ ਵਿੱਚੋਂ ਇੱਕੀ ਬੱਚੇ ਸਾਡੇ ਸਕੂਲ ਦੇ ਸੀ।
ਮਤਲਬ ਕਿ ਨੀਟ ਵਿੱਚ ਵੀ ਜਿਹੜਾ ਸੱਠ ਤੋਂ ਸੱਤਰ ਪਰਸੈਂਟ ਜਿਹੜੇ ਇ- ਬੱਚੇ ਜਿਹੜੇ ਸਾਡੇ ਸਕੂਲ ਦੇ ਆ, ਤੇ ਮੈਰਿਟਾਂ ਲਾ ਲਓ, ਨੀਟ ਦੇ ਰਿਜ਼ਲਟ ਲਾ ਲਓ, ਸੀਐਮਏ ਦੇ ਰਿਜ਼ਲਟ ਲਾ ਲਓ, ਜੇਈ ਦੇ ਰਿਜ਼ਲਟ ਲਾ ਲਓ, ਹਰੇਕ ਰਿਜ਼ਲਟ ਆਪਣੇ ਰਿਜ਼ਲਟ ਦੇ ਵਿੱਚ ਇਨਕਲੂਡ ਕਰਕੇ ਦੱਸਦੇ ਹਨ, ਬਟ ਕਦੀ ਵੀ ਸਾਡੀ ਸਾਰ ਨਹੀਂ ਲੈਂਦੇ। ਹੁਣ ਸਾਡੀ ਨਾ ਸਾਰ ਕੋਈ ਸਿੱਖਿਆ ਮੰਤਰੀ ਲੈ ਰਿਹਾ, ਨਾ ਮੁੱਖ ਮੰਤਰੀ ਲੈ ਰਿਹਾ, ਨਾ ਸਾਡਾ ਸਾਥ ਕੋਈ ਹੋਰ ਦੇ ਰਿਹਾ, ਤੇ ਅਸੀਂ ਕਿੱਥੇ ਜਾਈਏ? ਜਾਈਏ ਤੇ ਕਿੱਥੇ ਜਾਈਏ? ਗਿਆਰਾਂ ਸਾਲ ਦੇ ਅਸੀਂ ਸੜਕਾਂ ਤੇ ਰੁਲਦੇ ਪਏ ਆ। ਇੰਨੇ ਪੜ੍ਹੇ ਲਿਖੇ ਸੜਕਾਂ ਦੇ ਰੋਲਣ ਲਈ ਥੋੜ੍ਹਾ ਆਪਾਂ ਇੰਨੀ ਮਿਹਨਤ ਕੀਤੀ ਹੈ।